ਮਨਮੁਖ ਚੰਚਲ ਮਤ ਹੈ, ਅੰਤਰ ਬਹੁਤ ਚਤੁਰਾਈ। ਗੁਰੂ ਅਮਰਦਾਸ ਪਾਤਸ਼ਾਹ ਜੀ ਇਸ ਪਾਵਨ ਸ਼ਲੋਕ ਦੇ ਅੰਦਰ ਮਨਮੁਖ ਬੰਦੇ ਦੇ ਅੰਦਰ ਦੀ ਬਿਰਤੀ ਨੂੰ, ਉਹਦੇ ਮਨ ਦੇ ਅੰਦਰ ਦੀ ਚੰਚਲਤਾਈ ਨੂੰ ਬਿਆਨ ਕਰਦੇ ਨੇ। ਚੰਚਲ ਦਾ ਭਾਵ ਹੁੰਦਾ ਹੈ ਜੋ ਥਿਰ ਨਾ ਰਵੇ। ਅਕਸਰ ਜਿਹੜੀ ਬਾਲਕ ਬੁੱਧ ਹੁੰਦੀ ਹੈ, ਉਹ ਬੜੀ ਚੰਚਲ ਹੁੰਦੀ ਹੈ। ਤੁਸੀਂ ਵੇਖਿਆ ਹੋਣਾ, ਜਦੋਂ ਬੱਚੇ ਖਾਸ ਕਰਕੇ ਘਰਾਂ ਵਿੱਚ ਹੋਣ ਜਾਂ ਗੁਰੂ ਘਰ ਵੀ ਆਪਾਂ ਲੈ ਕੇ ਆਈਏ ਤੇ ਉਹ ਟਿਕ ਕੇ ਇੱਕ ਥਾਂ ਤੇ ਨਹੀਂ ਬਹਿੰਦੇ। ਉਹਨਾਂ ਦੇ ਅੰਦਰ ਚੰਚਲਤਾ ਹੁੰਦੀ ਹੈ, ਉਹਨਾਂ ਨੂੰ ਹਰ ਚੀਜ਼ ਪ੍ਰਭਾਵਿਤ ਕਰਦੀ ਹੈ। ਉਹ ਕਿਸੇ ਨੂੰ ਵੇਖਣਗੇ ਤਾਂ ਬੋਲ ਪੈਣਗੇ। ਉਹ ਅਕਸਰ ਮਤ ਦੀ ਚੰਚਲਤਾ ਦੇ ਵਿੱਚ ਕਰਮ ਕਰਦੇ ਨੇ। ਔਰ ਸਤਿਗੁਰ ਕਹਿੰਦੇ ਨੇ, ਬਾਲਕ ਬੁੱਧ ਅਚੇਤ ਹੈ। ਬਾਲਕ ਬੁੱਧ ਨੂੰ ਸਮਝ ਨਹੀਂ, ਇਸ ਕਰਕੇ ਚੰਚਲਤਾ ਦਾ ਪ੍ਰਭਾਵ ਹੈ। ਪਰ ਸਤਿਗੁਰ ਕਹਿੰਦੇ ਨੇ, ਮਨਮੁਖ ਬੰਦੇ ਦੀ ਮੱਤ ਵੀ ਚੰਚਲ ਹੁੰਦੀ ਹੈ। ਪਤਾ ਕਿਉਂ? ਕਿਉਂਕਿ ਸਾਹਿਬ ਕਹਿੰਦੇ ਨੇ, ਉਹਦੇ ਅੰਦਰ ਉਹਦੀਆਂ ਆਪਣੀਆਂ ਸਿਆਣਪਾਂ ਤੇ ਚਤੁਰਾਈਆਂ ਬੜੀਆਂ ਹੁੰਦੀਆਂ ਨੇ। ਵੈਸੇ ਤੇ ਸੰਸਾਰ ਦੇ ਅੰਦਰ ਆਪਾਂ ਸਭ ਇਹ ਗੱਲ ਕਹਿੰਦੇ ਹਾਂ ਵੀ ਦੁਨੀਆ ਦੇ ਅੰਦਰ ਬੰਦੇ ਨੂੰ ਸਿਆਣਾ ਹੋਣਾ ਚਾਹੀਦਾ ਹੈ। ਪਰ ਅੱਜ ਕੱਲ੍ਹ ਸ਼ਬਦ ਵਰਤਿਆ ਜਾਂਦਾ ਹੈ, ਸਿਆਣਾ ਨਹੀਂ, ਬੰਦੇ ਨੂੰ ਚਤੁਰ ਹੋਣਾ ਚਾਹੀਦਾ ਹੈ। ਦੋਨਾਂ ਵਿੱਚ ਫਰਕ ਹੁੰਦਾ ਹੈ। ਸਿਆਣਾ ਬੰਦਾ ਜਿਹੜਾ ਹੈ ਨਾ, ਉਹ ਸਿਆਣਪ ਵਿੱਚ ਗੱਲ ਕਰੇਗਾ, ਤੇ ਜਿਹੜਾ ਚਤੁਰ ਬੰਦਾ ਹੁੰਦਾ ਹੈ ਨਾ, ਉਹ ਚਤੁਰਾਈ ਵਿੱਚ ਗੱਲ ਕਰੇਗਾ। ਸਿਆਣਪ ਸੱਚ ਤੇ ਟਿਕੀ ਹੁੰਦੀ ਹੈ। ਸਿਆਣਪ ਦਾ ਮਤਲਬ ਹੁੰਦਾ ਹੈ ਜੋ ਜੈਸਾ ਹੈ ਉਸੇ ਢੰਗ ਨਾਲ ਉਹ ਆਪਣੇ ਅੰਦਰ ਦੇ ਵਿਹਾਰ ਨੂੰ ਸ਼ਬਦਾਂ ਦੇ ਰੂਪ ਵਿੱਚ ਪ੍ਰਗਟ ਕਰਦਾ ਹੈ।
ਤੇ ਜਿਹੜਾ ਚਤੁਰ ਹੁੰਦਾ ਹੈ ਨਾ, ਸਿਆਣਾ ਨਹੀਂ, ਚਤੁਰ, ਜਿਹੜਾ ਚਤੁਰ ਹੁੰਦਾ ਹੈ ਨਾ, ਉਹ ਆਪਣੇ ਲਾਭ ਦੇ ਲਈ ਆਪਣੀ ਮੱਤ ਦੇ ਘੋੜੇ ਚਲਾ ਕੇ ਸ਼ਬਦਾਂ ਨੂੰ ਕੱਢਦਾ ਹੈ। ਤੇ ਸਤਿਗੁਰ ਪਾਤਸ਼ਾਹ ਕਹਿੰਦੇ ਨੇ, ਜਿਹੜਾ ਮਨਮੁਖ ਬੰਦਾ ਹੈ ਨਾ, ਉਹਦੀ ਮੱਤ ਚੰਚਲ ਹੈ। ਮਨਮੁਖ ਚੰਚਲ ਮਤ ਹੈ। ਕਿਉਂ? ਕਿਉਂਕਿ ਅੰਤਰ ਬਹੁਤ ਚਤੁਰਾਈ। ਗੁਰੂ ਅਮਰਦਾਸ ਪਾਤਸ਼ਾਹ ਕਹਿੰਦੇ ਨੇ, ਉਹਦੇ ਅੰਦਰ ਬਹੁਤ ਚਤੁਰਾਈ ਹੈ। ਉਹ ਆਪਣੇ ਅੰਦਰ ਬੜੀ ਸਿਆਣਪ ਨਾਲ, ਬੜੀਆਂ ਚਤੁਰਾਈਆਂ ਨਾਲ ਭਰਿਆ ਹੋਇਆ ਹੈ। ਉਹ ਹਰ ਚੀਜ਼ ਦੇ ਅੰਦਰ ਆਪਣੀ ਮੱਤ ਵਿੱਚੋਂ ਆਪਣੇ ਲਾਭ ਲਈ ਸਿਆਣਪ ਕੱਢਦਾ ਹੈ, ਚਤੁਰਾਈ ਕੱਢਦਾ ਹੈ। ਔਰ ਵੱਡੀ ਗੱਲ ਇਹ ਹੈ ਵੀ ਉਸ ਚਤੁਰਾਈ ਨੂੰ ਉਹ ਸਿਆਣਪ ਦਾ ਨਾਮ ਦਿੰਦਾ ਹੈ। ਗੱਲ ਸਮਝ ਵਿੱਚ ਆਏ? ਮੈਂ ਇੱਕ ਛੋਟੀ ਜਿਹੀ ਐਗਜ਼ਾਮਪਲ ਤੁਹਾਡੇ ਸਾਹਮਣੇ ਰੱਖ ਦਿਆਂ। ਇਹ ਘਟਨਾ ਤੁਸੀਂ ਸ਼ਾਇਦ ਪਹਿਲੋਂ ਵੀ ਇੱਕ ਦੋ ਵਾਰ ਜ਼ਰੂਰ ਸੁਣੀ ਹੋਏਗੀ, ਪਰ ਸਿਰਫ ਗੱਲ ਸਮਝਣ ਦੇ ਲਈ। ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦੇ ਚਰਨਾਂ ਦੇ ਵਿੱਚ ਇੱਕ ਬਹੁਤ ਵਿਦਵਾਨ ਪੰਡਤ ਆਇਆ। ਉਹ ਆਪਣੇ ਨਾਲ ਆਪਣੇ ਇੱਕ ਗੱਡੇ ਦੇ ਉੱਪਰ, ਜਿਸ ਦੇ ਅੰਦਰ ਅਨੇਕਾਂ ਧਾਰਮਿਕ ਸ਼ਾਸਤਰ ਲੱਦੇ ਹੋਏ ਨੇ, ਉਹ ਆਪਣੇ ਪੁੱਤਰ ਦੇ ਨਾਲ ਕੀਰਤਪੁਰ ਸਾਹਿਬ ਦੀ ਧਰਤੀ ਤੇ ਗੁਰੂ ਹਰਗੋਬਿੰਦ ਸਾਹਿਬ ਜੀ ਕੋਲੋਂ ਪਹੁੰਚਿਆ ਤੇ ਸਤਿਗੁਰ ਪਾਤਸ਼ਾਹ ਜੀ ਨੂੰ ਕਹਿੰਦਾ, ਦਾਤਾ ਜੀ, ਮੈਂ ਬੜਾ ਵਿਦਵਾਨ ਹਾਂ। ਆ ਜਿੰਨੇ ਗ੍ਰੰਥ ਤੁਸੀਂ ਮੇਰੇ ਇਸ ਗੱਡੇ ਤੇ ਲੱਦੇ ਹੋਏ ਵੇਖਦੇ ਹੋ ਨਾ, ਇਹ ਸਾਰੇ ਮੈਂ ਪੜ੍ਹੇ ਨੇ ਤੇ ਮੈਂ ਇਹਨਾਂ ਸਾਰਿਆਂ ਦੀ ਵਿਚਾਰ ਕਰ ਚੁੱਕਾ। ਇਹ ਤੇ ਅਜੇ ਕੁਝ ਵੀ ਨਹੀਂ ਸਤਿਗੁਰ ਜੀ, ਇਸ ਤੋਂ ਜ਼ਿਆਦਾ ਤੇ ਅਜੇ ਮੈਂ ਘਰ ਛੱਡ ਕੇ ਆਇਆ। ਤੇ ਮੈਂ ਇਹ ਚਾਹਨਾ ਵੀ ਮੈਂ ਤੁਹਾਡੇ ਸਿੱਖਾਂ ਨੂੰ ਕੁਝ ਦਿਨ ਇਹਨਾਂ ਸ਼ਾਸਤਰਾਂ ਦੀ, ਇਹਨਾਂ ਧਾਰਮਿਕ ਗ੍ਰੰਥਾਂ ਦੀ ਵਿਚਾਰ ਸੁਣਾਵਾਂ। ਗੁਰੂ ਹਰਗੋਬਿੰਦ ਪਾਤਸ਼ਾਹ ਜੀ ਕਹਿਣ ਲੱਗੇ, ਚੰਗੀ ਗੱਲ ਹੈ, ਜੇ ਤੂੰ ਕੋਈ ਸਿਆਣੀ ਗੱਲ ਧਾਰਮਿਕ ਸ਼ਾਸਤਰਾਂ ਦੇ ਅੰਦਰੋਂ, ਗ੍ਰੰਥਾਂ ਦੇ ਅੰਦਰੋਂ ਸਾਡੇ ਸਿੱਖਾਂ ਨੂੰ ਸਮਝਾਏ, ਸਿਖਾਏ। ਇਹਨੇ ਬੜੇ ਦਿਨ ਲਾ ਕੇ ਉਹ ਗੱਲ ਕੀਤੀ, ਧਾਰਮਿਕ ਗ੍ਰੰਥ ਵਿਚਾਰੇ, ਉਹਨਾਂ ਦਾ ਵਿਖਿਆਨ ਕੀਤਾ। ਜਿਸ ਦਿਨ ਉਹ ਧਾਰਮਿਕ ਗ੍ਰੰਥਾਂ ਦਾ ਵਿਖਿਆਨ ਪੂਰਨ ਹੋ ਗਿਆ, ਉਸ ਦਿਨ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਨੂੰ ਕਹਿੰਦਾ, ਸਤਿਗੁਰੂ ਜੀ, ਜੇ ਤੁਹਾਡੀ ਆਗਿਆ ਹੋਵੇ ਤੇ ਮੈਂ ਆਪਣੇ ਪੁੱਤਰ ਨੂੰ ਆਪਣੇ ਘਰ ਭੇਜ ਦਿਆਂ, ਇਹ ਜਾ ਕੇ ਘਰੋਂ ਹੋਰ ਜਿਹੜੇ ਗ੍ਰੰਥ ਨੇ ਉਹ ਲੈ ਕੇ ਆਏਗਾ।
ਹੁਣ ਇਹਨੇ ਵੇਖਿਆ ਵੀ ਇੱਥੇ ਮੌਜਾਂ ਬੜੀਆਂ ਨੇ, ਨਾਲੇ ਤੇ ਸੰਗਤ ਬੜੀ ਆਉਂਦੀ ਏ, ਨਾਲੇ ਮਾਇਆ ਬੜੀ ਆਉਂਦੀ ਏ, ਨਾਲੇ ਸਤਿਕਾਰ ਬੜਾ ਮਿਲਦਾ ਏ। ਇਹਨੇ ਆਖਿਆ, ਸਤਿਗੁਰੂ ਜੀ, ਜੇ ਤੁਹਾਡੀ ਆਗਿਆ ਹੋਵੇ ਤੇ ਮੈਂ ਆਪਣੇ ਪੁੱਤਰ ਨੂੰ ਭੇਜਾਂ, ਉਹ ਹੋਰ ਜਾ ਕੇ ਗ੍ਰੰਥ ਲਿਆਏ ਤੇ ਉਹਨਾਂ ਗ੍ਰੰਥਾਂ ਦੀ ਵੀ ਮੈਂ ਕਥਾ ਵਿਚਾਰ ਵਿਖਿਆਨ ਸੁਣਾਵਾਂ। ਸਾਹਿਬ ਕਹਿਣ ਲੱਗੇ ਵੀ ਚੰਗੀ ਗੱਲ ਹੈ, ਸਿਆਣੀਆਂ ਗੱਲਾਂ ਸਾਨੂੰ ਪਤਾ ਲੱਗਣ, ਸਿੱਖਾਂ ਨੂੰ ਪਤਾ ਲੱਗਣ ਤੇ ਚੰਗੀ ਗੱਲ ਹੈ। ਪਾਤਸ਼ਾਹ ਕਹਿਣ ਲੱਗੇ, ਤੁਸੀਂ ਭੇਜੋ। ਹੁਣ ਜਿਵੇਂ ਦੀ ਉਹਦੀ ਮੱਤ, ਉਹਦਾ ਧਾਰਮਿਕ ਜਿਹੜਾ ਸਟਰਕਚਰ ਹੈ, ਢਾਂਚਾ ਹੈ, ਖੜ੍ਹਾ ਹੋਇਆ ਜਿੱਥੇ ਉਹਨੇ ਉਸੇ ਢੰਗ ਨਾਲ ਪੁੱਤਰ ਨੂੰ ਤੋਰਨ ਤੋਂ ਪਹਿਲਾਂ ਉਹਨੇ ਪਾਠ ਪੂਜਾ ਕੀਤੀ, ਉਹਨੇ ਧਾਰਮਿਕ ਗ੍ਰੰਥਾਂ ਦੇ ਵਿੱਚੋਂ ਮਹੂਰਤ ਵੇਖਿਆ। ਜਿਵੇਂ ਆਪਾਂ ਸੰਸਾਰ ਵਿੱਚ ਕੋਈ ਕਾਰਜ ਕਰਨਾ ਹੋਵੇ, ਖਾਸ ਕਰਕੇ ਜਿਹੜੇ ਖੁਸ਼ੀ ਦੇ ਕਾਰਜ ਹੁੰਦੇ ਨੇ, ਕਿਸੇ ਨੇ ਵਿਆਹ ਸ਼ਾਦੀ ਕਰਨੀ ਹੋਵੇ ਨਾ, ਤੇ ਉਹ ਵਿਆਹ ਸ਼ਾਦੀ ਦੀ ਡੇਟ ਬਣਾਉਣ ਤੋਂ ਪਹਿਲਾਂ ਉਹ ਪੰਡਤ ਕੋਲੋਂ ਜਾਂਦਾ ਹੈ, ਜਾ ਕੇ ਪੁੱਛਦਾ ਵੀ ਕਿਹੜਾ ਦਿਨ ਚੰਗਾ ਹੈ, ਕਿਹੜਾ ਸਾਇਆ ਚੰਗਾ ਹੈ। ਤੁਸੀਂ ਵੇਖੋ, ਕਈ ਵਾਰ ਕਿਸੇ ਦਿਨ ਨਾ ਕਿੰਨੇ ਕਿੰਨੇ ਵਿਆਹ ਹੁੰਦੇ ਨੇ, ਕਿੰਨੇ ਕਿੰਨੇ। ਔਰ ਕਈ ਦਿਨ ਐਸੇ ਹੁੰਦੇ ਨੇ ਸ਼ਨੀ ਐਤਵਾਰ ਦਾ ਦਿਨ ਵੀ ਹੋਵੇ ਤੇ ਖਾਲੀ ਨਿਕਲ ਜਾਂਦੇ ਨੇ। ਪੁੱਛਿਆ ਜਾਏ ਵੀ ਕਿਉਂ? ਕਹਿੰਦੇ ਅੱਜ ਸਾਇਆ ਬੜਾ ਵੱਡਾ ਹੈ, ਤੇ ਦੂਜੇ ਦਿਨ ਕਹਿੰਦੇ ਨੇ ਸਾਇਆ ਨਹੀਂ ਹੈਗਾ। ਇਹ ਜਿਹੜਾ ਸਾਏ ਦਾ ਕੰਮ ਹੈ ਨਾ, ਵੀ ਸਾਇਆ ਬੜਾ ਵੱਡਾ ਹੈ, ਇਹਦਾ ਸੰਬੰਧ ਜਿਹੜਾ ਹੈ ਨਾ, ਉਹ ਕਿਤੇ ਨਾ ਕਿਤੇ ਇੱਕ ਧਾਰਮਿਕ ਆਗੂ ਦੀ ਚਤੁਰਾਈ ਨਾਲ ਜੁੜਿਆ ਹੋਇਆ ਹੈ। ਧਿਆਨ ਦੇਣਾ, ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੇ ਅੰਦਰ ਜਦੋਂ ਵੀ ਸਿੱਖ ਨੇ ਕੋਈ ਕਾਰਜ ਕਰਨਾ ਜਿਹੜਾ ਗੁਰੂ ਗ੍ਰੰਥ ਸਾਹਿਬ ਜੀ ਨੂੰ ਮੰਨਦਾ ਹੈ, ਉਹਦੇ ਲਈ ਦਿਨ, ਮਹੂਰਤ, ਸਮੇਂ ਨੂੰ ਮਿੱਥਣਾ, ਵਿਚਾਰਨਾ ਬਿਲਕੁਲ ਗਲਤ ਹੈ। ਸਤਿਗੁਰ ਨੇ ਬਾਣੀ ਅੰਦਰ ਕਿਤੇ ਸ਼ਬਦ ਨਹੀਂ ਆਖਿਆ ਵੀ ਤੂੰ ਆਹ ਕੰਮ ਕਰਨਾ ਹੈ ਤੇ ਇਹਦੇ ਲਈ ਤੂੰ ਦਿਨ ਵਿਚਾਰ। ਸਭ ਕਹਿੰਦੇ ਨੇ ਜਿਹੜਾ ਦਿਨ ਤੈਨੂੰ ਚੰਗਾ ਲੱਗਦਾ ਹੈ, ਸਾਰੇ ਦਿਨ ਭਲੇ ਨੇ। ਨਾਨਕ ਸੋਈ ਦਿਨਸ ਸੁਹਾਵੜਾ ਜਿਤ ਪ੍ਰਭ ਆਏ ਚਿੱਤ। ਜਿੱਦਣ ਰੱਬ ਚੇਤੇ ਆ ਜਾਏ ਉਹ ਦਿਨ ਚੰਗਾ ਹੈ, ਤੇ ਜਿੱਦਣ ਉਹ ਚੇਤੇ ਨਾ ਆਵੇ, ਸਤਿਗੁਰ ਕਹਿੰਦੇ ਨੇ ਉਸ ਦਿਨ ਫਿਟਕਾਰ ਯੋਗ ਹੈ। ਇਸ ਕਰਕੇ ਗੁਰੂ ਕਾ ਸਿੱਖ ਕਦੇ ਨਹੀਂ ਵਿਚਾਰ ਕਰਦਾ ਇਸ ਗੱਲ ਦੀ। ਪਰ ਸਾਡੇ ਸਮਾਜ ਦਾ ਬਹੁਤਾ ਢਾਂਚਾ ਇਸ ਗੱਲ ਤੇ ਖੜ੍ਹਾ ਹੋਇਆ, ਮੈਂ ਇਸ ਕਰਕੇ ਜ਼ਿਕਰ ਕਰ ਰਿਹਾ। ਹੁਣ ਹੁੰਦਾ ਕੀ ਏ, ਉਹ ਦਿਨ ਵਿਚਾਰਨੇ, ਉਹਨਾਂ ਦਿਨਾਂ ਨੂੰ ਵਿਚਾਰ ਕੇ ਫਿਰ ਉਹ ਸਾਰਾ ਸਿਸਟਮ ਉਸ ਢੰਗ ਦੇ ਨਾਲ ਸਮਾਜ ਵਿੱਚ ਚਲਾਇਆ ਜਾਂਦਾ ਹੈ। ਇਹ ਇੱਕ ਧਾਰਮਿਕ ਆਗੂ ਦੀ ਚਤੁਰਾਈ ਹੈ, ਸਿਆਣਪ ਨਹੀਂ, ਚਤੁਰਾਈ।
ਹੁਣ ਆਉਂਦੇ ਸਾਡੇ ਕੋਲੋਂ ਵੀ ਨੇ ਪੁੱਛਣ, ਪਰ ਮਾਫ ਕਰਨਾ, ਅਸੀਂ ਤੇ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ ਸੋਚ ਦੇ ਮੁਤਾਬਕ ਹੀ ਸੰਗਤ ਨੂੰ ਦੱਸਣਾ ਹੈ ਨਾ। ਹੁਣ ਜਦੋਂ ਸੰਗਤ ਨੂੰ ਇਹ ਆਖੀਏ ਵੀ ਨਹੀਂ, ਦਿਨ ਕੋਈ ਵੀ ਚੰਗਾ ਹੈ, ਤੇ ਅੱਗੋਂ ਕਹਿੰਦੇ ਨੇ, ਨਹੀਂ ਜੀ, ਸਾਨੂੰ ਸਾਹਾ ਦੱਸੋ ਕਿਹੜਾ ਚੰਗਾ ਹੈ। ਭਾਵ ਮਤਲਬ ਇਹ ਹੈ ਵੀ ਅਸੀਂ ਗੱਲ ਗੁਰੂ ਦੀ ਨਹੀਂ ਕੋਈ ਮੰਨਣੀ, ਕਰਨੀ ਅਸੀਂ ਆਪਣੀ ਮੱਤ ਦੀ ਏ, ਪਰ ਲਾਵਾਂ ਅਸੀਂ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਵਿੱਚ ਲੈ ਕੇ, ਆਨੰਦ ਕਾਰਜ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਨੂੰ ਸਾਖੀ ਮੰਨ ਕੇ ਕਰਨਾ ਹੈ, ਪਰ ਕਰਨੀ ਅਸੀਂ ਆਪਣੀ ਮੱਤ ਦੀ ਹੈ। ਹੁਣ ਇਹਨੂੰ ਕਹਿੰਦੇ ਨੇ ਚਤੁਰਾਈ। ਹੁਣ ਚਤੁਰਾਈ ਚ ਨਾ ਧਰਮ ਦਾ ਆਗੂ ਪਿੱਛੇ ਹੈ, ਨਾ ਸਾਡੇ ਵਰਗੇ ਸ਼ਰਧਾਲੂ ਪਿੱਛੇ ਨੇ। ਅਸੀਂ ਸਾਰੇ ਉੱਥੇ ਖੜੇ ਹੋਏ ਹਾਂ। ਪਰ ਜਿਹੜੀ ਗੱਲ ਸਤਿਗੁਰ ਨੇ ਕੀਤੀ ਇਸ ਸ਼ਬਦ ਵਿੱਚ, ਹੁਣ ਜਦੋਂ ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਉਹਨੇ ਆਖਿਆ ਨਾ, ਸਾਹਿਬ ਕਹਿਣ ਲੱਗੇ ਵੀ ਤੁਸੀਂ ਕੋਈ ਨਹੀਂ ਭੇਜੋ। ਇਹਨੇ ਸਮਾਂ ਵਿਚਾਰਿਆ, ਮਹੂਰਤ ਕੱਢਿਆ। ਮਹੂਰਤ ਕੱਢ ਕੇ ਜਿਵੇਂ ਹੀ ਆਪਣੇ ਪੁੱਤਰ ਨੂੰ ਕਹਿੰਦਾ ਨਾ ਵੀ ਲੈ ਖੋਤੇ ਨੂੰ ਹੀਂਗ ਤੇ ਅੱਗੇ ਲੈ ਕੇ ਜਾ, ਉਹਨੇ ਜਿਵੇਂ ਖੋਤੇ ਨੂੰ ਛੜੀ ਮਾਰੀ ਨਾ ਤੋਰਨ ਦੇ ਲਈ, ਉਵੇਂ ਹੀ ਖੋਤਾ ਹਿਣਕ ਪਿਆ। ਜਦੋਂ ਖੋਤਾ ਹਿਣਕਿਆ, ਹਿਣਕ ਦਾ ਮਤਲਬ ਹੁੰਦਾ ਬੋਲਣਾ, ਜਿਵੇਂ ਕੁੱਤੇ ਦਾ ਭੌਂਕਣਾ, ਖੋਤੇ ਦਾ ਹਿਣਕਣਾ, ਇਹ ਸ਼ਬਦ ਨੇ ਜਿਹੜੇ ਜਾਨਵਰਾਂ ਦੀ ਬੋਲੀ ਨਾਲ ਜੁੜੇ ਹੋਏ ਨੇ। ਜਿਵੇਂ ਚਿੜੀ ਜਿਹੜੀ ਬੋਲਦੀ ਹੈ ਤੇ ਚੀਂ ਚੀਂ ਕਰਦੀ ਹੈ, ਕਾਂ ਬੋਲਦਾ ਤੇ ਕਾਂ ਕਾਂ ਕਰਦਾ। ਇਹ ਸ਼ਬਦ ਉਹਨਾਂ ਦੇ ਜਿਹੜੇ ਨੇ, ਉਹਨਾਂ ਦੇ ਨਾਂ, ਉਹਨਾਂ ਦੀ ਸ਼ਬਦਾਵਲੀ, ਉਹਨਾਂ ਦੇ ਬੋਲ ਵਿੱਚੋਂ ਪ੍ਰਗਟ ਹੋਏ ਨੇ। ਹੁਣ ਜਦੋਂ ਖੋਤਾ ਹਿਣਕਿਆ, ਉਹਨੇ ਆਪਣੇ ਪੁੱਤਰ ਨੂੰ ਰੋਕ ਦਿੱਤਾ, ਕਹਿੰਦਾ ਰੁਕ ਜਾ। ਸੰਗਤ ਖੜੀ, ਕਹਿੰਦਾ ਅਜੇ ਨਹੀਂ ਜਾਣਾ। ਸਾਹਿਬ ਪਾਤਸ਼ਾਹ ਜੀ ਪੁੱਛਦੇ ਨੇ ਵੀ ਕੀ ਗੱਲ ਪੰਡਤ ਜੀ, ਕੀ ਗੱਲ ਹੋ ਗਈ? ਕਹਿੰਦਾ ਖੋਤਾ ਬੋਲ ਪਿਆ, ਖੋਤਾ ਹਿਣਕ ਪਿਆ, ਮਹੂਰਤ ਦੁਬਾਰਾ ਵਾਚਣਾ ਪਏਗਾ। ਕਹਿੰਦੇ ਜੀ ਕਿਉਂ? ਕਹਿੰਦੇ ਖੋਤੇ ਦੇ ਹਿਣਕਣ ਦੇ ਨਾਲ, ਇਹਦੇ ਬੋਲਣ ਦੇ ਨਾਲ ਜਿਹੜੇ ਮੈਂ ਪਾਠ ਪੂਜਾ ਕਰਕੇ ਪੂਰੀ ਵਿਧੀ ਦੇ ਨਾਲ ਇਹ ਸਾਰਾ ਕੁਝ ਕੀਤਾ ਸੀ ਨਾ, ਇਹ ਹੁਣ ਮੈਨੂੰ ਦੁਬਾਰਾ ਤੋਂ ਵਾਚਣਾ ਪਏਗਾ। ਇਹ ਧਾਰਮਿਕ ਗ੍ਰੰਥਾਂ ਦੀ ਮਨੌਤ ਹੈ। ਹੁਣ ਜਦੋਂ ਉਹਨੇ ਇੰਨੀ ਗੱਲ ਆਖੀ, ਸਤਿਗੁਰ ਪਾਤਸ਼ਾਹ ਜੀ ਕਹਿਣ ਲੱਗੇ, ਕਿਉਂ? ਧਾਰਮਿਕ ਗ੍ਰੰਥ ਤੇ ਬੜੇ ਉੱਚੇ ਹੁੰਦੇ ਨੇ, ਬੜੇ ਸ੍ਰੇਸ਼ਟ ਨੇ, ਉਹਨਾਂ ਦੇ ਅੱਗੇ ਤੇ ਆਪ ਤੁਸੀਂ ਵੀ ਨਿਵਦੇ ਹੋ, ਹਰ ਸ਼ਰਧਾਲੂ ਨਿਵਦਾ ਹੈ। ਕਿ ਧਾਰਮਿਕ ਗ੍ਰੰਥਾਂ ਦਾ ਪੜ੍ਹਨਾ, ਧਾਰਮਿਕ ਗ੍ਰੰਥਾਂ ਦੇ ਅੰਦਰੋਂ ਮਹੂਰਤ ਵਾਚਣਾ, ਪਾਠ ਪੂਜਾ ਕਰਨੀ, ਉਹਦੇ ਨਾਲੋਂ ਇੱਕ ਖੋਤੇ ਦਾ ਬੋਲਣਾ ਜ਼ਿਆਦਾ ਵੱਡਾ ਹੋ ਗਿਆ?
ਫਿਰ ਤੇ ਪੰਡਤ ਜੀ ਧਾਰਮਿਕ ਗ੍ਰੰਥਾਂ ਨੂੰ ਨਹੀਂ, ਖੋਤੇ ਨੂੰ ਪੂਜਣਾ ਚਾਹੀਦਾ ਹੈ। ਕਹਿੰਦਾ, ਸਤਿਗੁਰੂ ਜੀ ਕਿਉਂ? ਕਹਿਣ ਲੱਗੇ, ਫਿਰ ਤੇ ਖੋਤਾ ਵੱਡਾ ਹੋ ਗਿਆ ਨਾ ਗ੍ਰੰਥਾਂ ਨਾਲੋਂ ਤੇ। ਜੇ ਗ੍ਰੰਥ ਤੇਰੇ ਇੰਨੇ ਹੀ ਮਾੜੇ ਨੇ ਵੀ ਖੋਤੇ ਦੇ ਬੋਲਣ ਨਾਲ ਹੀ ਤੇਰੀ ਪਾਠ ਪੂਜਾ ਵਿਅਰਥ ਹੋ ਗਈ। ਕਿੰਨੀਆਂ ਸਾਖੀਆਂ ਤੁਸੀਂ ਇਤਿਹਾਸ ਵਿੱਚ ਪੜ੍ਹਦੇ ਹੋ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਦੇ ਜੀਵਨ ਦੇ ਨਾਲ ਜੁੜੀਆਂ ਹੋਈਆਂ। ਸਤਿਗੁਰ ਹਰਿਦੁਆਰ ਗਏ, ਰਾਤਰੀ ਦਾ ਸਮਾਂ, ਭਾਈ ਮਰਦਾਨਾ ਕਹਿੰਦਾ, ਸਤਿਗੁਰ ਭੁੱਖ ਲੱਗੀ ਏ। ਪਾਤਸ਼ਾਹ ਕਹਿੰਦਾ, ਮਰਦਾਨਿਆ ਰਾਤ ਹੋ ਗਈ ਏ, ਵੀ ਸਵੇਰੇ ਸਵਖਤੇ ਕੋਈ ਹੀਲਾ ਕਰਾਂਗੇ। ਪਾਤਸ਼ਾਹ ਜੀ ਕੱਚਾ ਰਾਸ਼ਨ ਤੇ ਆਪਣੇ ਕੋਲੇ ਗਏ, ਪਰ ਪਕਾਉਣ ਲਈ ਅੱਗ ਨਹੀਂ ਹੈਗੀ। ਸਾਹਿਬ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਕਹਿੰਦੇ ਨੇ, ਕੋਈ ਨਹੀਂ ਮਰਦਾਨਿਆ, ਸਵਖਤੇ ਅੰਮ੍ਰਿਤ ਵੇਲੇ ਕੋਈ ਨਾ ਕੋਈ ਯਤਨ ਕਰਤਾਰ ਆਪਣੇ ਆਪ ਖੇਡ ਬਣਾਏਗਾ। ਅੰਮ੍ਰਿਤ ਵੇਲਾ ਹੋਇਆ ਤੇ ਦੂਰ ਅੱਗ ਬਲਦੀ ਦਿਸੀ। ਸਾਹਿਬ ਕਹਿਣ ਲੱਗੇ, ਲੈ ਮਰਦਾਨਿਆ ਗੱਲ ਬਣ ਗਈ, ਜਾ ਉਹ ਸਾਹਮਣੇ ਘਰ ਅੱਗ ਬਲਦੀ ਪਈ ਏ, ਜਾ ਕੇ ਚੋਅ ਲੈ ਆ। ਚੋਅ ਸਮਝਦੇ ਹੋ? ਅੱਗ ਬਲਦੀ ਹੁੰਦੀ ਹੈ ਨਾ ਜਿਹੜੀ ਲੱਕੜ, ਉਹਨੂੰ ਚੋਅ ਕਹਿੰਦੇ ਨੇ। ਕਹਿੰਦੇ ਨੇ ਜਾ ਲੈ ਆ। ਮਰਦਾਨਾ ਗਿਆ। ਹੁਣ ਪੰਡਤ ਜੀ ਬੈਠੇ ਹੋਏ ਸਨ, ਉਹਨਾਂ ਸਾਰੀ ਸਵੇਰ ਦੀ ਕਿਰਿਆ ਕੀਤੀ। ਉਹ ਨਹਾ ਧੋ ਕੇ ਪੰਡਿਤ ਚੌਂਕੇ ਨੂੰ ਪਵਿੱਤਰ ਕਰਕੇ ਗਾਂ ਦੇ ਲੇਪਣ ਦੇ ਨਾਲ, ਗੋਹੇ ਦੇ ਨਾਲ ਲੇਪ ਕੇ, ਲੱਕੜਾਂ ਧੋ ਕੇ ਉਹਨੇ ਚੁੱਲ੍ਹੇ ਵਿੱਚ ਬਾਲੀਆਂ ਸਨ। ਪੰਡਤ ਜਿਹੜਾ ਨਾ ਲੱਕੜਾਂ ਧੋ ਕੇ ਉਹ ਵੀ ਚੁੱਲ੍ਹੇ ਵਿੱਚ ਬਾਲ, ਕਿਉਂ? ਤਾਂ ਕਿ ਉਹ ਵੀ ਪਵਿੱਤਰ ਹੋ ਜਾਣ। ਬੜੀਆਂ ਮਨੌਤਾਂ ਨੇ ਸਾਡੇ ਸਮਾਜ ਵਿੱਚ, ਜੇ ਅਸੀਂ ਇਹਨਾਂ ਚੀਜ਼ਾਂ ਨੂੰ ਥੋੜ੍ਹਾ ਜਿਹਾ ਗਹਿਰਾਈ ਨਾਲ ਸਮਝੀਏ ਤੇ ਅਸੀਂ ਕਿੱਥੇ ਖੜ੍ਹੇ ਹੋਏ ਹਾਂ। ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਨੇ ਕਿਉਂ ਇਹਨਾਂ ਚੀਜ਼ਾਂ ਦਾ ਕੰਡੈਮ ਕੀਤਾ ਹੈ? ਹੁਣ ਜਦੋਂ ਮਾਈ ਮਰਦਾਨਾ ਜੀ ਗਏ, ਉਹ ਜਾ ਕੇ ਸਿੱਧੇ ਚੌਂਕੇ ਤੇ ਚੜ੍ਹ ਗਏ। ਚੌਂਕੇ ਤੇ ਗਏ ਤੇ ਪੰਡਤ ਨੂੰ ਕਹਿੰਦੇ ਨੇ, ਪੰਡਤ ਜੀ ਇੱਕ ਉਪਕਾਰ ਹੋਏਗਾ ਤੁਹਾਡਾ ਸਾਡੇ ਤੇ ਬੜਾ, ਥੋੜ੍ਹੀ ਅੱਗ ਚਾਹੀਦੀ ਹੈ। ਪੰਡਤ ਬੜਾ ਹੈਰਾਨ, ਕੋਈ ਰਾਸ਼ਨ ਮੰਗਣ ਆਉਂਦਾ ਹੈ, ਕੋਈ ਰੋਟੀ ਮੰਗਣ ਆਉਂਦਾ ਹੈ, ਇਹ ਪਹਿਲਾ ਬੰਦਾ ਜਿਹੜਾ ਅੱਗ ਮੰਗਣ ਆਇਆ। ਹੁਣ ਪੁਰਾਣੇ ਸਮਿਆਂ 'ਚ ਸਾਧ ਸੰਗਤ ਜੀ ਐਸਾ ਹੁੰਦਾ ਸੀ, ਇੱਕ ਘਰ 'ਚੋਂ ਅੱਗ ਬਲਦੀ ਹੁੰਦੀ ਸੀ ਨਾ, ਦੂਜੇ ਘਰ 'ਚੋਂ ਨਹੀਂ ਕੋਈ ਸਾਧਨ ਹੁੰਦਾ ਸੀ, ਉਹ ਅੱਗ ਬਾਲਣ ਵਾਸਤੇ ਉਧਰੋਂ ਚੋਅ ਲੈ ਆਉਂਦੇ ਸਨ। ਇਹ ਸਾਂਝਾਂ ਸਨ ਸਾਡੇ ਪਰਿਵਾਰਾਂ ਦੀਆਂ, ਘਰਾਂ ਦੀਆਂ ਆਮ, ਜਿਹੜੀਆਂ ਸਿਮਟ ਕੇ ਅੱਜ ਇੱਕ ਕਮਰੇ ਤੱਕ ਰਹਿ ਗਈਆਂ। ਅੱਜ ਤੇ ਘਰ ਦੇ ਚਾਰ ਕਮਰੇ ਨੇ, ਮਾਫ ਕਰਨਾ, ਇੱਕ ਕਮਰੇ ਤੋਂ ਦੂਜੇ ਕਮਰੇ ਵਾਲੇ ਨੂੰ ਨਹੀਂ ਪਤਾ ਹੁੰਦਾ ਕੀ ਹੋ ਰਿਹਾ। ਸਤਿਗੁਰ ਪਾਤਸ਼ਾਹ ਜੀ ਨੇ ਬਚਨ ਕੀਤਾ ਜਿਹੜਾ ਇਹ ਸਾਂਝਾਂ ਸਨ ਸਾਡੇ ਸਮਾਜ ਦੀਆਂ, ਚੀਜ਼ਾਂ ਲੈ ਆਣੀਆਂ, ਕਿਸੇ ਦੇ ਘਰੋਂ ਕੁਝ ਲੈ ਆਣਾ, ਕਿਸੇ ਦੇ ਘਰੋਂ ਕੁਝ, ਜਿਨ੍ਹਾਂ ਦੇ ਘਰ ਲੱਸੀ ਨਹੀਂ ਲੱਸੀ ਲੈਣ ਚਲੇ ਜਾਣਾ, ਜਿਨ੍ਹਾਂ ਦੇ ਘਰ ਸਬਜ਼ੀ ਨਹੀਂ ਸਬਜ਼ੀ ਲੈਣ ਚਲੇ ਜਾਣਾ। ਤੁਸੀਂ ਵੀ ਇਹ ਸਾਂਝਾਂ ਬੜੀਆਂ ਵੇਖੀਆਂ ਹੋਣਗੀਆਂ ਆਪਣੇ ਪਰਿਵਾਰਾਂ ਵਿੱਚ, ਖਾਸ ਕਰਕੇ ਜਿਨ੍ਹਾਂ ਦਾ ਪਿੰਡਾਂ ਦੇ ਨਾਲ ਸੰਬੰਧ ਹੈ। ਕਿੰਨੀ ਕਿੰਨੀ ਦੂਰ ਤੱਕ ਅੱਜ ਘਰ 'ਚੋਂ ਸਬਜ਼ੀ ਚੰਗੀ ਨਹੀਂ ਬਣੀ, ਚੱਲ ਚਾਚੇ ਘਰੋਂ ਲੈ ਆਓ, ਤਾਏ ਘਰੋਂ ਲੈ ਆਓ, ਗੁਆਂਢੀਆਂ ਘਰੋਂ ਲੈ ਆਓ।
ਹੁਣ ਇਹ ਸਾਂਝ ਸੀ ਪਰਿਵਾਰ ਦੀ, ਜਿਹੜੀ ਪਰਿਵਾਰ ਨਾਲ ਜੁੜੀ ਹੋਈ ਸੀ। ਤੇ ਮਾਫ ਕਰਨਾ, ਅੱਜ ਦਾ ਸਮਾਂ ਕੈਸਾ ਹੈ, ਜੇ ਭਤੀਜਾ ਹੀ ਚਲਾ ਜਾਏ ਨਾ ਚਾਚੇ ਦੇ ਘਰ ਦੇ ਵਿੱਚ ਵੀ ਠੰਡਾ ਪਾਣੀ ਕਰਨ ਵਾਸਤੇ ਬਰਫ਼ ਚਾਹੀਦੀ ਏ, ਤੇ ਚਾਚੀ ਪਹਿਲੋਂ ਹੀ ਕਹਿੰਦੀ, ਲੈ ਆਪਣੀ ਤੇ ਖਰਾਬ ਕਰਕੇ ਆ ਗਿਆ, ਹੁਣ ਸਾਡੀ ਵੀ ਖਰਾਬ ਕਰਨ ਨੂੰ ਫਿਰਦਾ। ਦੇਣ ਦੀ ਬਜਾਏ ਅੱਗੋਂ ਹੋਰ ਕਲਪ ਕੇ ਬੋਲੇਗੀ। ਕਮਾਲ ਦੀ ਗੱਲ ਹੈ, ਜੇ ਥੋੜੀ ਬਰਫ਼ ਦੇ ਦੇਂਗੀ ਤੇ ਤੇਰੇ ਘਰ ਦੇ ਅੰਦਰ, ਤੇਰੀ ਫਰਿੱਜ ਦੇ ਅੰਦਰ ਰੱਖੀ ਬਰਫ਼ ਮੁੱਕ ਥੋੜਾ ਜਾਣੀ, ਫਿਰ ਜੰਮ ਜਾਣੀ ਉੱਤੇ। ਇਹ ਕੋਈ ਕੁਦਰਤੀ ਮੌਸਮ ਥੋੜਾ ਵੀ ਜਿਹੜਾ ਜਨਵਰੀ ਫਰਵਰੀ ਚ ਦੁਬਾਰਾ ਬਰਫ਼ ਪੈਣੀ ਹੈ ਤੇ ਸਾਰਾ ਸਾਲ ਬਰਫ਼ ਪੈਣੀ ਕੋਈ ਨਹੀਂ। ਪਰ ਸਾਂਝਾਂ ਸਨ ਪਰਿਵਾਰ ਦੀਆਂ। ਹੁਣ ਭਾਈ ਮਰਦਾਨਾ ਜਦੋਂ ਗਏ ਤੇ ਭਾਈ ਮਰਦਾਨੇ ਨੇ ਜਾ ਕੇ ਗੱਲ ਆਖੀ ਜਦੋਂ, ਤੇ ਉਹ ਪੁੱਛਦਾ ਹੈ, ਕਹਿੰਦਾ ਵੀ ਤੂੰ ਹੈ ਕੌਣ? ਭਾਈ ਮਰਦਾਨੇ ਨੇ, ਕਿਉਂਕਿ ਪਹਿਲਾ ਸਵਾਲ ਬੰਦੇ ਦਾ ਹੁੰਦਾ ਨਾ, ਭਈ ਨਵਾਂ ਬੰਦਾ ਕਿਸੇ ਨੂੰ ਵੇਖਿਆ ਹੋਵੇ ਨਗਰ ਦੇ ਅੰਦਰ, ਤੂੰ ਕੌਣ ਹੈ? ਭਾਈ ਮਰਦਾਨਾ ਕਹਿੰਦਾ, ਜੀ ਮੈਂ ਡੂਮ ਮਰਾਸੀ। ਇੰਨੀ ਗੱਲ ਸੁਣਦਿਆਂ ਨਾਲ ਪੰਡਤ ਜੀ ਕਲਪ ਗਏ। ਨੀਵੀਂ ਜਾਤ, ਭਾਈ ਮਰਦਾਨਾ ਜੀ ਨੀਵੀਂ ਜਾਤ ਦੇ ਨੇ, ਜਿਹੜੀ ਜਾਤ ਉਹਨਾਂ ਦੀ ਨਿਗਾਹ ਦੇ ਵਿੱਚ ਸ਼ੂਦਰ ਹੈ, ਜਿਹੜੀ ਜਾਤ ਵਾਲਾ ਬੰਦਾ ਘਰ ਦੀ ਦਹਿਲੀਜ਼ ਵੀ ਨਹੀਂ ਚੜ੍ਹ ਸਕਦਾ, ਉਹ ਚੌਂਕੇ ਤੇ ਚੜ੍ਹ ਆਇਆ ਹੈ। ਤੇ ਪੰਡਤ ਜੀ ਇੰਨੇ ਗੁੱਸੇ ਵਿੱਚ ਕਿ ਮੈਂ ਸਾਰਾ ਸਵੇਰ ਦਾ ਲੱਗ ਕੇ ਇੰਨਾ ਕੁਝ ਕੀਤਾ, ਤੂੰ ਮੇਰਾ ਕੀਤਾ ਸਾਰਾ ਕੁਝ ਭ੍ਰਸ਼ਟ ਕਰ ਦਿੱਤਾ ਹੈ। ਇਹਦਾ ਮਤਲਬ ਹੈ ਵੀ ਤੇਰੇ ਧਰਮ ਦੀਆਂ ਕਿਰਿਆਵਾਂ ਨਾਲੋਂ ਫਿਰ ਇਹ ਜਿਹਨੂੰ ਤੂੰ ਸ਼ੂਦਰ ਕਹਿਣਾ ਉਹ ਜ਼ਿਆਦਾ ਵੱਡਾ ਹੈ। ਜੇ ਤੇਰੇ ਧਰਮ ਦੀ ਕਿਰਿਆ ਕਰਨ ਦੇ ਨਾਲ ਸ਼ੂਦਰ ਬੰਦਾ ਤੇਰੇ ਮੱਥੇ ਲੱਗ ਗਿਆ ਤੇ ਤੇਰਾ ਕੀਤਾ ਧਰਮ ਕਰਮ ਭਿੱਟ ਗਿਆ, ਫਿਰ ਤੇਰੇ ਧਰਮ ਕਰਮ ਨਾਲੋਂ ਤੇ ਬੰਦਾ ਜ਼ਿਆਦਾ ਉੱਚਾ ਹੋ ਗਿਆ ਨਾ। ਫਿਰ ਤੈਨੂੰ ਧਾਰਮਿਕ ਗ੍ਰੰਥਾਂ ਦੀ ਨਹੀਂ, ਇਸ ਬੰਦੇ ਦੀ ਪੂਜਾ ਕਰਨੀ ਚਾਹੀਦੀ ਹੈ। ਪਰ ਉਹ ਬਲ ਦੀ ਚੋਅ ਜਿਹੜੀ ਭਾਈ ਮਰਦਾਨੇ ਨੂੰ ਦੇਣੀ ਸੀ, ਉਹ ਲੈ ਕੇ ਧੰਨ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਭਾਈ ਮਰਦਾਨੇ ਦੇ ਪਿੱਛੇ ਤੁਰ ਪਿਆ ਗੁੱਸੇ ਦੇ ਵਿੱਚ। ਅਸਲ ਵਿੱਚ ਸਤਿਗੁਰੂ ਜੀ ਨੇ ਉੱਥੇ ਫਿਰ ਸਮਝਾਇਆ, ਪਾਤਸ਼ਾਹ ਕਹਿੰਦੇ ਨੇ ਕਿ ਜਿਹੜੀ ਤੇਰੇ ਅੰਦਰ ਹੈ, ਅੰਦਰ ਕ੍ਰੋਧ ਚੰਡਾਲ ਬਣ ਬਣ ਕੇ ਬੈਠਾ ਹੈ। ਤੇ ਸਤਿਗੁਰ ਪਾਤਸ਼ਾਹ ਜੀ ਕਹਿੰਦੇ ਨੇ, ਚਾਰ ਤੇਰੇ ਅੰਦਰ ਹੀ ਨੇ ਉਹ ਵਿਕਾਰ, ਜਿਨ੍ਹਾਂ ਕਰਕੇ ਤੂੰ ਸੰਸਾਰ ਦੇ ਅੰਦਰ ਆਪਣੇ ਅੰਦਰ ਦੇ ਧੀਰਜ ਨੂੰ, ਧਰਮ ਨੂੰ ਗਵਾ ਚੁੱਕਾ ਹੈ। ਉੱਥੇ ਸਾਹਿਬ ਨੇ ਬੜੇ ਪਿਆਰੇ ਬਚਨ ਆਖੇ, ਮੈਂ ਜਿਨ੍ਹਾਂ ਬਚਨਾਂ ਦੀ ਵਿਚਾਰ ਕਰ ਰਿਹਾ। ਹੁਣ ਜਦੋਂ ਇਹਨੇ ਆਖਿਆ ਨਾ, ਸਾਹਿਬ ਕਹਿਣ ਲੱਗੇ, ਫਿਰ ਤੇ ਤੇਰੇ ਧਾਰਮਿਕ ਗ੍ਰੰਥਾਂ ਨਾਲੋਂ ਫਿਰ ਤੇ ਖੋਤੇ ਦੀ ਪੂਜਾ ਕਰ ਲੈਣੀ ਜ਼ਿਆਦਾ ਚੰਗੀ ਹੈ। ਸਤਿਗੁਰੂ ਜੀ ਨੇ ਇਹੀ ਗੱਲ ਆਖੀ ਵੀ ਧਾਰਮਿਕ ਬੰਦੇ ਦੀ ਜਿਹੜੀ ਕਿਰਿਆ ਹੈ ਨਾ, ਉਹ ਸਿਆਣਪ ਤੇ ਖੜੀ ਹੋਈ ਹੈ, ਚਤੁਰਾਈ ਤੇ ਖੜੀ ਹੋਈ ਹੈ। ਉਹ ਆਪਣਾ ਲਾਭ ਵੇਖਦਾ, ਮੈਨੂੰ ਕਿਹਦੇ ਵਿੱਚੋਂ ਮਿਲੇ। ਤੇ ਸਤਿਗੁਰੂ ਜੀ ਇਹੀ ਗੱਲ ਕਰਦੇ ਨੇ, ਪਾਤਸ਼ਾਹ ਕਹਿੰਦੇ ਨੇ, ਮਨਮੁਖ ਚੰਚਲ ਮਤ ਹੈ। ਮਨਮੁਖ ਬੰਦੇ ਦੀ ਮਤ ਬੜੀ ਚੰਚਲ ਹੈ। ਬਾਲਕ ਦੀ ਮਤ ਚੰਚਲ ਹੁੰਦੀ ਏ, ਪਰ ਬਾਲਕ ਦੀ ਬੁੱਧ ਅਚੇਤ ਹੁੰਦੀ ਏ, ਉਹਦੇ ਅੰਦਰ ਕੋਈ ਸਿਆਣਪ ਨਹੀਂ ਹੁੰਦੀ। ਉਹ ਜੇ ਦੌੜਦਾ ਹੈ ਨਾ ਗੁਰਦੁਆਰੇ ਦੇ ਅੰਦਰ ਵੀ, ਤੇ ਉਹਦੇ ਪਿੱਛੇ ਉਹਦੀ ਕੋਈ ਚਤੁਰਾਈ ਨਹੀਂ ਹੁੰਦੀ।
ਉਹ ਸੁਭਾਵਕ ਹੀ ਚੱਲ ਰਿਹਾ ਕਿਉਂਕਿ ਉਹਦੀ ਮੱਤ ਹੈ, ਉਹ ਨਹੀਂ ਟਿਕ ਟਿਕ ਕੇ ਬਹਿ ਸਕਦਾ ਇੱਕ ਜਗ੍ਹਾ ਤੇ। ਪਰ ਜਦੋਂ ਮਨਮੁਖ ਬੰਦੇ ਦੀ ਗੱਲ ਕੀਤੀ, ਸਤਿਗੁਰ ਕਹਿੰਦੇ ਨੇ ਉਹਦੀ ਮੱਤ ਵੀ ਚੰਚਲ ਹੈ, ਪਰ ਉਹਦੀ ਮੱਤ ਚੰਚਲ ਤਾਂ ਹੈ ਕਿਉਂਕਿ ਉਹਦੇ ਅੰਦਰ ਚਤੁਰਾਈਆਂ ਬੜੀਆਂ ਨੇ। ਉਹ ਹਰ ਕਿਰਿਆ ਨੂੰ ਚਤੁਰਾਈ ਵਿੱਚ ਕਰਦਾ ਹੈ, ਚਤੁਰਾਈ ਵਿੱਚ, ਸਿਆਣਪ ਵਿੱਚ ਨਹੀਂ, ਚਤੁਰਾਈ ਵਿੱਚ ਕਰਦਾ ਹੈ। ਤੇ ਪਾਤਸ਼ਾਹ ਜੀ ਕਹਿੰਦੇ ਨੇ ਕੀਤਾ ਕਰਤਿਆਂ ਬਿਰਥਾ ਗਿਆ। ਹੁਣ ਚਤੁਰਾਈ ਵਿੱਚ ਉਹ ਜੋ ਕੁਝ ਵੀ ਕਰਦਾ ਨਾ, ਸਤਿਗੁਰ ਕਹਿੰਦੇ ਨੇ ਉਹਦਾ ਕੀਤਾ ਕਰਤਾ ਜਿੰਨਾ ਵੀ ਉਹਨੇ ਕੀਤਾ ਹੈ, ਜੋ ਕਿਰਿਆਵਾਂ ਉਹਨੇ ਕੀਤੀਆਂ ਨੇ, ਭਾਵੇਂ ਉਹ ਪੁੰਨ ਨਾਲ ਸੰਬੰਧਿਤ ਨੇ, ਭਾਵੇਂ ਦਾਨ ਦੇ ਨਾਲ, ਕਿਉਂਕਿ ਗੱਲ ਧਰਮ ਦੀ ਹੋ ਰਹੀ ਹੈ, ਇਸ ਕਰਕੇ ਸਾਨੂੰ ਧਰਮ ਦੇ ਪਰਿਪੇਖ ਵਿੱਚੋਂ ਸਮਝਣਾ ਪੈਣਾ। ਹੁਣ ਕੀਤਾ ਕੀ ਸੀ ਉਹਨੇ? ਉਹਨੇ ਧਰਮ ਦੀਆਂ ਜਿੰਨੀਆਂ ਕਿਰਿਆਵਾਂ ਕੀਤੀਆਂ, ਭਾਵੇਂ ਪੁੰਨ ਕੀਤਾ ਹੈ, ਭਾਵੇਂ ਕਿਸੇ ਨੂੰ ਦਾਨ ਦਿੱਤਾ ਹੈ, ਉਹਦੀ ਹਰ ਕਿਰਿਆ ਚਤੁਰਾਈ ਤੇ ਖੜੀ ਹੋਈ ਹੈ। ਸਤਿਗੁਰ ਦੀ ਬਾਣੀ ਵਿੱਚ ਇੱਕ ਸ਼ਬਦ ਪੜ੍ਹਦੇ ਹੋ ਨਾ ਤੁਸੀਂ, ਪਾਤਸ਼ਾਹ ਕਹਿੰਦੇ ਨੇ ਬੰਦਾ ਗੁਰੂ ਦੇ ਦਰ ਤੇ ਆਉਂਦਾ ਹੈ ਤੇ ਆਪਣੀ ਜੇਬ ਦੇ ਵਿੱਚੋਂ ਜੇ 10 ਰੁਪਏ ਕੱਢ ਕੇ ਗੁਰੂ ਦੇ ਅੱਗੇ ਰੱਖ ਦੇਣਾ, ਤੇ ਮੰਤਵ ਪਤਾ ਕੀ ਹੁੰਦਾ ਹੈ? ਕਿ ਮੇਰੇ ਮਾਲਕ ਜੀ, ਜੇ ਮੈਂ ਤੇਰੇ ਅੱਗੇ 10 ਰੱਖੇ ਨੇ ਨਾ, ਇਸ 10 ਦੇ ਬਦਲੇ ਵਿੱਚ ਮੈਨੂੰ 10 ਗੁਣਾ ਦੇਈਂ, ਘੱਟ ਤੋਂ ਘੱਟ 100 ਰੁਪਈਆ ਮੈਨੂੰ ਮੋੜ ਕੇ ਦੇਈਂ। ਜੇ 100 ਰੱਖਿਆ ਤੇ ਮੈਨੂੰ 1000 ਮੋੜ ਕੇ ਦੇਈਂ। ਇਹੀ ਹੁੰਦਾ ਨਾ, ਜੇ ਬੰਦਾ ਇੱਕ ਦਿਨ ਧਰਮ ਦੀ ਕੋਈ ਕਿਰਿਆ ਕਰ ਲਵੇ, ਮੰਨ ਲਓ ਮੈਂ ਇੱਕ ਦਿਨ ਉੱਠਿਆ ਅੰਮ੍ਰਿਤ ਵੇਲੇ, ਸਾਂਭ ਲਿਆ ਅੰਮ੍ਰਿਤ ਵੇਲਾ, ਤੇ ਸੱਚ ਵਿੱਚ ਜਿੱਦਣ ਮੈਂ ਅੰਮ੍ਰਿਤ ਵੇਲਾ ਸਾਂਭ ਲਿਆ ਨਾ, ਮੈਨੂੰ ਸਾਰੇ ਛੋਟੇ ਦਿਸਣੇ ਸ਼ੁਰੂ ਹੋ ਜਾਂਦੇ ਨੇ ਵੀ ਮੈਂ ਬੜਾ ਸਿਆਣਾ ਹੋ ਗਿਆ, ਬਾਕੀ ਛੋਟੇ ਹੋ ਗਏ ਨੇ। ਕਿਉਂ? ਕਿਉਂਕਿ ਮੈਂ ਅੱਜ ਅੰਮ੍ਰਿਤ ਵੇਲੇ ਉੱਠ ਗਿਆ। ਤੇ ਮਾਫ ਕਰਨਾ, ਫਿਰ ਅਗਲੇ ਦਿਨ ਭਾਵੇਂ 10 ਅਲਾਰਮ ਲਾ ਕੇ ਸੋ ਜਾਓ, ਪਰ 10 ਦੇ 10 ਵੱਜ ਵੱਜ ਕੇ ਬੰਦ ਹੁੰਦੇ ਨੇ, ਪਰ ਬੰਦਾ ਨਹੀਂ ਉੱਠਦਾ। ਕਿਉਂ? ਸਿਆਣਪ ਸੀ ਨਾ, ਚਤੁਰਾਈ ਸੀ, ਪਿਆਰ ਪ੍ਰੇਮ ਭਾਵਨਾ ਨਹੀਂ ਸੀ ਉਹਦੇ ਅੰਦਰ। ਮੁਹੰਮਦ ਸਾਹਿਬ ਜੀ ਦੇ ਜੀਵਨ ਦੀ ਘਟਨਾ ਹੈ। ਸਵੇਰੇ ਅੰਮ੍ਰਿਤ ਵੇਲੇ ਨਮਾਜ਼ ਪੜ੍ਹਨ ਜਾਂਦੇ ਨੇ ਮਸਜਿਦ ਵਿੱਚ, ਤੇ ਉਹਨਾਂ ਦਾ ਦੋਹਤਾ, ਉਹਨਾਂ ਦਾ ਜ਼ਿਕਰ ਤੁਹਾਨੂੰ ਮਿਲਦਾ ਵੀ ਏ, ਮੁਹੰਮਦ ਸਾਹਿਬ ਜੀ ਦੇ ਜਿਹੜੇ ਦੋਹਤਰੇ ਸੀ ਨਾ, ਉਹ ਵੀ ਕਰਬਲਾ ਦੇ ਮੈਦਾਨ ਵਿੱਚ ਸ਼ਹੀਦ ਹੋਏ ਸਨ। ਤੇ ਜਿਹੜਾ ਤੁਸੀਂ ਦੇਖਦੇ ਹੋ ਨਾ, ਮੁਹੰਮਡਨ ਜਿਹੜੇ ਮੁਸਲਮਾਨ ਹੁੰਦੇ ਨੇ, ਖਾਸ ਕਰਕੇ ਜਦੋਂ ਹੱਜ ਦੇ ਦਿਨ ਹੁੰਦੇ ਨੇ, ਉਹ ਆਪਣੇ ਪਿੰਡੇ ਦੇ ਉੱਤੇ ਸੰਗਲ ਮਾਰਦੇ ਨੇ, ਉਹਨਾਂ ਦਿਨਾਂ ਨੂੰ ਯਾਦ ਕਰਦੇ ਨੇ ਉਹ, ਤਾਂ ਕਿ ਉਹਨਾਂ ਨੂੰ ਉਹ ਸਮਾਂ ਨਾ ਭੁੱਲੇ। ਤੇ ਅਸੀਂ, ਮਾਫ ਕਰਨਾ, ਜਿੱਦਣ ਸਾਹਿਬਜ਼ਾਦਿਆਂ ਦੇ ਸ਼ਹਾਦਤ ਦੇ ਦਿਨ ਹੁੰਦੇ ਨੇ, ਅਸੀਂ ਆਪਣੇ ਬੱਚਿਆਂ ਦੇ ਵਿਆਹ ਰੱਖੇ ਹੁੰਦੇ ਨੇ। ਇਹ ਤੇ ਸ਼ੁਕਰ ਹੈ ਮਾਲਕ ਦਾ, ਪਿਛਲੇ 2-4 ਸਾਲ ਤੋਂ ਥੋੜ੍ਹੀ ਤਬਦੀਲੀ ਆਈ, ਸਾਨੂੰ ਸਮਝ ਆਈ, ਅਕਲ ਆਈ, ਨਹੀਂ ਤੇ ਇਹਨਾਂ ਦਿਨਾਂ ਦੇ ਵਿੱਚ ਅਸੀਂ ਵਿਆਹ ਸ਼ਾਦੀਆਂ ਵੀ ਭੁਗਤਾ ਰਹੇ ਹੁੰਦੇ ਸੀ। ਹੁਣ ਜਦੋਂ ਮੁਹੰਮਦ ਸਾਹਿਬ ਦੇ ਪੋਤਰੇ ਦੋਹਤਰੇ ਨੇ ਅੰਮ੍ਰਿਤ ਵੇਲੇ ਆਖਿਆ, ਕਹਿੰਦਾ ਜੀ ਮੈਂ ਵੀ ਤੁਹਾਡੇ ਨਾਲ ਜਾਣਾ ਹੈ। ਉਮਰ ਛੋਟੀ ਸੀ।
ਅੱਗੋਂ ਜਿੱਦ ਕਰਦਾ ਹੈ। ਹੁਣ ਜਿਹੜੀ ਬਾਲਕ ਦੀ ਜਿੱਦ ਹੁੰਦੀ ਏ, ਉਹਨੂੰ ਪੁਗਾਣਾ। ਦੋ ਜਿੱਦਾਂ ਨੇ, ਸਿਆਣੇ ਕਹਿੰਦੇ ਨੇ, ਇੱਕ ਬਾਲਕ ਦੀ ਤੇ ਇੱਕ ਔਰਤ ਦੀ। ਸੱਚ ਵਿੱਚ ਇਹ ਇਸ ਧਾਰਮਿਕ ਗ੍ਰੰਥਾਂ ਨਹੀਂ, ਇਹ ਸੰਸਾਰ ਦਾ ਪੜਚੋਲ ਹੈ। ਇਹ ਇੱਕ ਜਿੱਦਾਂ ਐਸੀਆਂ ਨੇ, ਜਿਵੇਂ ਬੱਚੇ ਨੇ ਜਿੱਦ ਕਰ ਦਿੱਤੀ ਨਾ, ਤੇ ਉਹਨੂੰ ਜਿੰਨੀ ਦੇਰ ਤੁਸੀਂ ਨਹੀਂ ਪੂਰਾ ਕਰੋਗੇ, ਉਹਨੇ ਜਿੱਦ ਕਰਦੇ ਹੀ ਰਹਿਣਾ। ਮੁਹੰਮਦ ਸਾਹਿਬ ਕਹਿੰਦੇ, ਕੋਈ ਗੱਲ ਨਹੀਂ, ਤੂੰ ਅੰਮ੍ਰਿਤ ਵੇਲੇ ਜਾਣਾ ਹੈ, ਤੈਨੂੰ ਉਠਾ ਦਿਆਂਗਾ, ਜੇ ਤੇਰੇ ਅੰਦਰ ਤਾਂਘ ਹੈ ਤੇ ਉੱਠ ਕੇ ਚੱਲ ਪਈਂ। ਉਹ ਮੁਹੰਮਦ ਸਾਹਿਬ ਜੀ ਦੇ ਉੱਠਣ ਤੋਂ ਪਹਿਲੇ ਹੀ ਉੱਠ ਕੇ ਬੈਠਾ ਸੀ। ਤੁਰ ਪਿਆ, ਰਾਹ ਜਾਂਦੇ ਵੇਖਿਆ ਕੋਈ ਮੰਜਾ ਡਾਹ ਕੇ ਗਲੀ 'ਚ ਸੁੱਤਾ ਪਿਆ ਹੈ, ਕੋਈ ਛੱਤ ਤੇ ਸੁੱਤਾ ਪਿਆ ਹੈ। ਉਹ ਜਾਂਦੇ ਜਾਂਦੇ ਵੇਖਦਾ ਤੇ ਪੁੱਛਦਾ ਹੈ ਵੀ ਇਹ ਜਿੰਨੇ ਨੇ, ਇਹ ਸਾਰੇ, ਆਪਣੇ ਦਾਦੂ ਨੂੰ, ਨਾਨੂ ਨੂੰ ਪੁੱਛਦਾ ਵੀ ਇਹ ਜਿੰਨੇ ਸਾਰੇ ਸੁੱਤੇ ਪਏ ਨੇ, ਇਹਨਾਂ ਨੂੰ ਅਕਲ ਨਹੀਂ ਵੀ ਅੰਮ੍ਰਿਤ ਵੇਲੇ ਉੱਠ ਕੇ ਅੰਮ੍ਰਿਤ ਵੇਲਾ ਸੰਭਾਲਣਾ ਚਾਹੀਦਾ, ਅੰਮ੍ਰਿਤ ਵੇਲੇ ਦੀ ਨਮਾਜ਼, ਫਜ਼ਰ ਦੀ ਜਿਹੜੀ ਨਮਾਜ਼ ਹੈ ਉਹ ਪੜ੍ਹਨੀ ਚਾਹੀਦੀ ਹੈ? ਜਦੋਂ ਵਾਪਸ ਆਇਆ, ਕੀ ਵੇਖਦਾ, ਉਹ ਅਜੇ ਵੀ ਸੁੱਤੇ ਪਏ ਨੇ। ਤੇ ਜਦੋਂ ਇੰਨੀ ਗੱਲ ਮੁਹੰਮਦ ਸਾਹਿਬ ਨੂੰ ਆਖੀ ਤੇ ਮੁਹੰਮਦ ਸਾਹਿਬ ਕਹਿੰਦੇ ਨੇ, ਭਲਿਆ, ਅਜੇ ਤੇ ਪਹਿਲੇ ਦਿਨ ਉੱਠਿਆ ਤੇ ਤੈਨੂੰ ਦੂਜਿਆਂ ਦੀਆਂ ਕਮੀਆਂ ਦਿਸਣ ਲੱਗ ਪਈਆਂ ਨੇ। ਅਜੇ ਪਹਿਲੇ ਦਿਨ ਉੱਠਿਆ, ਤੂੰ ਆਪਣੇ ਆਪ ਨੂੰ ਇੰਨਾ ਵੱਡਾ ਸਮਝਣ ਲੱਗ ਪਿਆ। ਨਹੀਂ, ਅਰਦਾਸ ਕਰ ਉਸ ਮਾਲਕ ਅੱਲਾਹ ਤਾਲਾ ਦੇ ਚਰਨਾਂ ਵਿੱਚ ਕਿ ਜੇ ਅੱਜ ਦਾ ਦਿਨ ਸਾਂਭਿਆ ਤੇ ਕੱਲ੍ਹ ਦਾ ਵੀ ਸਾਂਭਿਆ ਜਾਏ। ਦੂਜਿਆਂ ਦੀਆਂ ਗਲਤੀਆਂ ਕੱਢਦਿਆਂ ਕਿਤੇ ਨਾ ਹੋਵੇ ਕੱਲ੍ਹ ਨੂੰ ਤੂੰ ਵੀ ਸੁੱਤਾ ਹੀ ਰਹਿ ਜਾਏ। ਹੁਣ ਸਤਿਗੁਰ ਜੀ ਇਹੀ ਗੱਲ ਕਰਦੇ ਨੇ, ਪਾਤਸ਼ਾਹ ਕਹਿੰਦੇ ਨੇ, ਹੁਣ ਮਨਮੁਖ ਬੰਦਾ ਜੋ ਕੁਝ ਕਰਦਾ ਹੈ, ਕੀਤਾ ਕਰਤਿਆਂ ਬਿਰਥਾ ਗਿਆ, ਕਿਉਂਕਿ ਉਹਦੇ ਦੇਣ ਪਿੱਛੇ ਉਹਦੀ ਭਾਵਨਾ ਪਤਾ ਕੀ ਹੁੰਦੀ ਹੈ? ਉਹਦੀ ਚਤੁਰਾਈ, ਜੇ ਮੈਂ ਦਿੱਤਾ ਤੇ ਇਹਦੇ ਬਦਲੇ ਵਿੱਚ ਮੈਨੂੰ ਮਿਲੇ ਕੀ? ਹੁਣ ਉਹਦੇ ਧਰਮ ਦਾ ਕਰਮ ਵੀ ਇੱਥੇ ਹੀ ਖੜ੍ਹਾ ਹੈ। ਮਨਮੁਖ ਬੰਦੇ ਦੀ ਧਰਮ ਦੀ ਕਿਰਿਆ ਵੀ ਇੱਥੇ ਖੜ੍ਹੀ ਹੋਈ ਹੈ। ਇਸ ਕਰਕੇ ਪਾਤਸ਼ਾਹ ਕਹਿੰਦੇ ਨੇ, ਕੀਤਾ ਕਰਤਿਆਂ ਬਿਰਥਾ ਗਿਆ, ਉਹਨੇ ਜੋ ਕੁਝ ਕੀਤਾ ਉਹ ਵਿਅਰਥ ਗਿਆ। ਉਹਦੇ ਕਰਨ ਪਿੱਛੇ ਉਹਦੀ ਭਾਵਨਾ ਕੀ ਸੀ ਕਿ ਮੈਂ ਜਿਹੜਾ ਕੀਤਾ ਇਹਦੇ ਬਦਲੇ ਵਿੱਚ ਮੈਨੂੰ ਮਿਲੇਗਾ। ਇਹ ਨਹੀਂ ਕਿ ਮੇਰਾ ਇਹ ਫਰਜ਼ ਹੈ। ਮੰਨ ਲਓ ਆਪਾਂ ਕਿਸੇ ਦੀ ਮਦਦ ਕਰ ਦਿੰਦੇ ਹਾਂ, ਤੇ ਜੇ ਤੇ ਇਹ ਸਮਝ ਕੇ ਕੀਤਾ ਵੀ ਨਹੀਂ, ਮੇਰੇ ਕੋਲ ਸੀ ਤੇ ਮੇਰਾ ਇਹਦੀ ਹੈਲਪ ਕਰਨੀ, ਇਹਦੀ ਮਦਦ ਕਰਨੀ ਹੈ, ਮੇਰੀ ਜ਼ਿੰਮੇਵਾਰੀ ਸੀ ਐਜ਼ ਏ ਮਨੁੱਖ, ਫਿਰ ਤੇ ਗੱਲ ਸਮਝ ਵਿੱਚ ਆਂਦੀ। ਤੇ ਜੇ ਮੈਂ ਦੇ ਕੇ ਆਖਾਂ ਵੀ ਕੋਈ ਗੱਲ ਨਹੀਂ, ਅੱਜ ਦਿੱਤਾ, ਇਹਦੇ ਬਦਲੇ ਵਿੱਚ ਰੱਬ ਹੋਰ ਦੇਗਾ, ਤੇ ਮਾਫ ਕਰਨਾ, ਫਿਰ ਭਾਵਨਾ ਦੂਜੇ ਪਾਸੇ ਚਲੀ ਜਾਂਦੀ ਹੈ। ਇਹਨੂੰ ਸਤਿਗੁਰ ਕਹਿੰਦੇ ਨੇ, ਮਨਮੁਖ ਬੰਦੇ ਦੀ ਭਾਵਨਾ, ਕੀਤਾ ਕਰਤਿਆਂ ਬਿਰਥਾ ਗਿਆ, ਇੱਕ ਤਿਲ ਥਾਇ ਨਾ ਪਾਈ। ਉਹਦਾ ਕੀਤਾ ਹੋਇਆ ਕਰਮ ਇੱਕ ਤਿਲ ਜਿੰਨਾ ਵੀ ਥਾਂ ਨਹੀਂ ਪੈਂਦਾ। ਕੀਤਾ ਪੁੰਨ ਦਾਨ ਜੋ ਬੀਜਦੇ, ਹੁਣ ਆਪਣੇ ਵੱਲੇ ਤੇ ਉਹਨੇ ਪੁੰਨ ਬੀਜਿਆ, ਉਹਨੇ ਦਾਨ ਕੀਤਾ, ਪਰ ਸਤਿਗੁਰ ਕਹਿੰਦੇ ਨੇ ਪੁੰਨ ਦਾਨ ਜੋ ਬੀਜਦੇ ਸਭ ਧਰਮ ਰਾਏ ਕੈ ਜਾਏ। ਜਿਹੜਾ ਉਹਨੇ ਪੁੰਨ ਦਾਨ ਕੀਤਾ ਨਾ, ਸਤਿਗੁਰ ਕਹਿੰਦੇ ਨੇ ਉਹ ਵੀ ਧਰਮ ਰਾਏ ਦੇ ਘਰ ਚਲਾ ਗਿਆ। ਭਾਵ ਉਸ ਕੀਤੇ ਹੋਏ ਪੁੰਨ ਦਾਨ ਦਾ ਉਹਦੇ ਆਤਮਿਕ ਜੀਵਨ ਵਿੱਚ ਕੋਈ ਅਸਰ ਨਹੀਂ ਹੋਇਆ। ਜਦੋਂ ਉਹਦੇ ਆਤਮਿਕ ਜੀਵਨ ਵਿੱਚ ਅਸਰ ਨਹੀਂ ਹੋਇਆ ਤੇ ਉਹਦਾ ਕੀਤਾ ਹੋਇਆ, ਉਹਦਾ ਦਿੱਤਾ ਹੋਇਆ, ਸਤਿਗੁਰ ਕਹਿੰਦੇ ਨੇ ਫਿਰ ਅਜ਼ਾਈਂ ਚਲਾ ਗਿਆ। ਇਹਨੂੰ ਪਾਤਸ਼ਾਹ ਜੀ ਦੀ ਬਾਣੀ ਕਹਿੰਦੀ, ਕਰਮ ਧਰਮ ਪਾਖੰਡ ਜੋ ਦੀਸੈ ਤਿਨ ਜਮ ਜਾ ਗਾਤੀ ਲੂਟੈ। ਕਿਉਂਕਿ ਉਹ ਦਿਖਾਵਾ ਸੀ ਨਾ, ਜਿਹੜਾ ਕਰਮ ਸਿਰਫ ਖੜਾ ਹੀ ਦਿਖਾਵੇ ਤੇ ਹੈ। ਹੁਣ ਸਤਿਗੁਰ ਜੀ ਕਹਿੰਦੇ ਨੇ ਬਿਨ ਸਤਿਗੁਰੂ ਜਮਕਾਲ ਨਾ ਛੋਡਈ। ਸੱਚੇ ਸਤਿਗੁਰ ਨਾਲ ਜੁੜਿਆਂ ਤੋਂ ਬਿਨਾਂ ਇਹ ਜਿਹੜਾ ਜਮਕਾਲ ਮੱਤ ਵਿੱਚ ਬੈਠਾ ਹੋਇਆ ਕਾਲ ਹੈ, ਜਮ ਹੈ, ਵਿਕਾਰ ਨੇ, ਸਤਿਗੁਰ ਕਹਿੰਦੇ ਨੇ ਛੱਡਦੇ ਨਹੀਂ, ਦੂਜੇ ਭਾਏ ਖੁਆਈ। ਬੰਦਾ ਹਰ ਚੀਜ਼ ਵਿੱਚੋਂ ਦੂਜਾ ਭਾਅ ਲੱਭਦਾ ਹੈ, ਆਪਣਾ ਫਾਇਦਾ ਲੋਚਦਾ ਹੈ। ਜੋਬਨ ਜਾਂਦਾ ਨਦਰ ਨਾ ਆਵੇ। ਸਾਹਿਬ ਕਹਿੰਦੇ ਨੇ ਵੇਖੋ ਸਾਰੀ ਜ਼ਿੰਦਗੀ ਐਵੇਂ ਲੰਘ ਗਈ। ਜੋਬਨ ਕਹਿੰਦੇ ਨੇ ਜਵਾਨੀ ਨੂੰ, ਉਹਨੂੰ ਜਵਾਨੀ ਜੋਬਨ ਜਾਂਦਾ ਵੀ ਨਜ਼ਰ ਨਹੀਂ ਆਉਂਦਾ। ਜਰ ਪਹੁੰਚੈ ਮਰ ਜਾਈ, ਤੇ ਚਲਦਿਆਂ ਵੇਖਦਿਆਂ ਵੇਖਦਿਆਂ ਬੁਢੇਪਾ ਆ ਗਿਆ, ਤੇ ਫਿਰ ਸਤਿਗੁਰ ਕਹਿੰਦੇ ਨੇ ਇੱਕ ਦਿਨ ਮਰ ਗਿਆ। ਪੁੱਤ ਕਲਤ ਮੋਹ ਹੇਤ ਹੈ। ਹੁਣ ਜਿਹਦੇ ਕਰਕੇ ਚਤੁਰਾਈਆਂ ਕੀਤੀਆਂ ਸਾਰੀਆਂ, ਪੁੱਤਰਾਂ ਕਰਕੇ, ਧੀਆਂ ਕਰਕੇ, ਲੋਕਾਂ ਆਪਣੀ ਆਪਣੀ ਸੰਸਾਰ ਦੀ ਚੌਧਰ ਕਰਕੇ, ਸਾਹਿਬ ਕਹਿੰਦੇ ਨੇ ਅੰਤ ਬੇਲੀ ਕੋ ਨਾ ਸਖਾਈ। ਤੇ ਜਿੱਦਣ ਕਰਮਾਂ ਦਾ ਲੇਖਾ, ਸਾਹਿਬ ਕਹਿੰਦੇ ਨੇ ਉਦਣ ਕੋਈ ਬੇਲੀ ਨਹੀਂ। ਕਰਮ ਤੇ ਸਿਰਫ ਬੰਦੇ ਦੇ ਆਪਣੇ ਨੇ। ਇਸੇ ਕਰਕੇ ਪਾਤਸ਼ਾਹ ਜੀ ਕਹਿੰਦੇ ਨੇ ਬੇਸ਼ੱਕ ਸਤਯੁਗ ਕੈਸਾ ਸੀ, ਤ੍ਰੇਤਾ ਕੈਸਾ ਸੀ, ਦੁਆਪਰ ਕੈਸਾ ਸੀ, ਪਰ ਪਾਤਸ਼ਾਹ ਕਹਿੰਦੇ ਨੇ ਕਲਯੁਗ ਇਹ ਹੈ, ਇੱਥੇ ਜੋ ਤੁਸੀਂ ਕਰਮ ਰੂਪੀ ਧਰਤੀ ਦੇ ਅੰਦਰ ਬੀਜੋਗੇ ਉਹ ਤੁਹਾਡੇ ਲਈ ਹੈ, ਉਹਦਾ ਸੰਬੰਧ ਸਿਰਫ ਤੁਹਾਡੇ ਤੱਕ ਹੈ। ਤੇ ਪਾਤਸ਼ਾਹ ਜੀ ਕਹਿੰਦੇ ਨੇ ਪੁੱਤ ਕਲਤ ਮੋਹ ਹੇਤ ਹੈ ਅੰਤ ਬੇਲੀ ਕੋ ਨਾ ਸਖਾਈ, ਸਤਿਗੁਰ ਸੇਵੇ ਸੋ ਸੁਖ ਪਾਏ। ਜਿਨ੍ਹਾਂ ਨੇ ਸੱਚੇ ਸਤਿਗੁਰ ਨੂੰ ਸੇਵਿਆ ਉਹਨਾਂ ਨੂੰ ਸੁੱਖ ਮਿਲਿਆ। ਨਾਉ ਵਸੈ ਮਨ ਆਈ, ਉਹਨਾਂ ਦੇ ਮਨ ਵਿੱਚ ਨਾਮ ਵਸ ਗਿਆ, ਉਹਨਾਂ ਦੀ ਸਿਆਣਪ ਚਤੁਰਾਈ ਖਤਮ ਹੋ ਗਈ, ਉਹ ਗੁਰੂ ਦੇ ਚਰਨਾਂ ਦੇ ਵਿੱਚ ਗੁਰੂ ਦੀ ਮੱਤ ਅਨੁਸਾਰ ਕਰਮ ਕਰਨ ਲੱਗ ਪਏ। ਨਾਨਕ ਸੇ ਵੱਡੇ ਵਡਭਾਗੀ ਜੇ ਗੁਰਮੁਖ ਨਾਮ ਸਮਾਈ। ਨਾਨਕ ਜੀ ਉਹ ਵੱਡੇ ਨੇ, ਵਡਭਾਗੀ ਨੇ ਜਿਹੜੇ ਨਾਮ ਵਿੱਚ ਸਮਾ ਗਏ। ਉਹਨਾਂ ਦੀ ਹਰ ਕਿਰਿਆ ਗੁਰੂ ਦੇ ਆਸੇ ਵਿੱਚ ਹੁੰਦੀ ਹੈ, ਗੁਰੂ ਦੇ ਹੁਕਮ ਤੋਂ ਬਾਹਰ ਨਹੀਂ ਹੁੰਦੀ। ਉਹ ਆਪਣੇ ਕੀਤੇ ਹੋਏ ਨੂੰ ਸੰਸਾਰ ਨੂੰ ਦਿਖਾਵੇ ਲਈ, ਉਹਨਾਂ ਦਾ ਜਿਹੜਾ ਧਰਮ ਦਾ ਕਰਮ ਹੁੰਦਾ ਹੈ ਨਾ, ਉਹ ਦਿਖਾਵੇ ਲਈ ਨਹੀਂ ਹੁੰਦਾ ਵੀ ਸੰਸਾਰ ਸਾਨੂੰ ਵੇਖ ਕੇ ਕੀ ਆਖੇਗਾ। ਨਹੀਂ, ਉਹਨਾਂ ਦੀ ਕਿਰਿਆ ਉਹਨਾਂ ਦੇ ਨਿੱਜ ਲਈ ਹੁੰਦੀ ਹੈ। ਤੇ ਜਿਹੜੀ ਨਿੱਜ ਲਈ ਕਿਰਿਆ ਹੁੰਦੀ ਹੈ ਨਾ, ਦਾਤਾ ਜੀ ਕਹਿੰਦੇ ਨੇ ਉੱਥੇ ਫਿਰ ਦਿਖਾਵਾ ਕੋਈ ਨਹੀਂ। ਉਹ ਜੋ ਕਰਮ ਕਰਦੇ ਨੇ ਆਪਣੇ ਮਾਲਕ ਦੇ ਹੁਕਮ ਵਿੱਚ ਕਰਦੇ ਨੇ, ਮਾਲਕ ਦੀ ਰਜ਼ਾ ਵਿੱਚ ਕਰਦੇ ਨੇ, ਉਹਦੇ ਹੁਕਮ ਵਿੱਚ ਰਹਿ ਕੇ ਉਹਨੂੰ ਕਰਮ ਨੂੰ, ਉਸ ਕਿਰਿਆ ਨੂੰ ਪੂਰਨ ਕਰਦੇ ਨੇ। ਤੇ ਜਿਹੜੇ ਸਤਿਗੁਰ ਕਹਿੰਦੇ ਨੇ ਮਨਮੁਖ ਹੁੰਦੇ ਨੇ, ਉਹਨਾਂ ਦੀ ਮੱਤ ਚੰਚਲ ਹੈ, ਸਿਆਣਪ ਨਾਲ ਭਰੀ ਹੋਈ ਹੈ, ਚਤੁਰਾਈਆਂ ਨਾਲ ਭਰੀ ਹੋਈ ਹੈ। ਉਹ ਹਰ ਕਰਮ ਨੂੰ ਕਰਦਿਆਂ ਹੋਇਆਂ ਉਹਦੇ ਵਿੱਚੋਂ ਵੀ ਆਪਣਾ ਨਿਜ ਲਾਭ ਲੱਭਦੇ ਨੇ, ਭਾਵੇਂ ਪੁੰਨ ਦੇ ਕਰਮ ਹੋਣ, ਭਾਵੇਂ ਦਾਨ ਦੇ ਕਰਮ ਹੋਣ। ਇਸ ਕਰਕੇ ਸਤਿਗੁਰ ਕਹਿੰਦੇ ਨੇ, ਮਨਮੁਖ ਦੀ ਮੱਤ ਨਾਲ ਨਹੀਂ, ਗੁਰੂ ਦੀ ਮੱਤ ਨਾਲ ਜੁੜਨਾ ਹੈ, ਕਿਉਂਕਿ ਗੁਰੂ ਦੀ ਮੱਤ ਪਰਮਾਤਮਾ ਦੇ ਨਾਮ ਤੱਕ ਲੈ ਕੇ ਜਾਂਦੀ ਹੈ, ਮਨਮੁਖ ਦੀ ਮੱਤ ਸੰਸਾਰ ਦੀ ਦੁਬਿਧਾ ਦੇ ਤੱਕ ਲੈ ਕੇ ਜਾਂਦੀ ਹੈ। ਧੰਨ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਮਿਹਰ ਕਰਨ, ਇਹਨਾਂ ਅੰਮ੍ਰਿਤ ਬਚਨਾਂ ਨੂੰ ਸਮਝਣ ਦੀ ਦਾਤ ਧੰਨ ਗੁਰੂ ਅਮਰਦਾਸ ਪਾਤਸ਼ਾਹ ਜੀ ਆਪਣੇ ਚਰਨਾਂ ਵਿੱਚ ਸਾਨੂੰ ਸਭਨਾਂ ਨੂੰ ਬਖਸ਼ਿਸ਼ ਕਰਨ।